ਪਿਆਰੇ ਵਿਦਿਆਰਥੀਓ, ਮੈਂ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਸਾਰਿਆਂ ਦਾ ਪੇਪਰ ਬੱਚਿਆਂ ਦਾ ਵਧੀਆ ਹੋਇਆ ਹੋਵੇਗਾ ਤੇ ਅੱਜ ਸਾਰੇ ਬੱਚੇ ਆਪਣੇ ਆਪਣੇ ਨੰਬਰ ਚੈੱਕ ਕਰੋ, ਤੁਹਾਡੇ ਨੰਬਰ ਕਿੰਨੇ ਬਣਦੇ ਨੇ। ਜਿਹੜੇ ਮੇਰੇ ਬੱਚੇ ਨਵੇਂ ਨੇ ਇਸ ਚੈਨਲ 'ਤੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਹੋਰ ਸਾਰੇ ਬੋਰਡ ਦੇ ਪੇਪਰਾਂ ਦੀ ਤੁਹਾਨੂੰ ਕਲਾਸਾਂ ਮਿਲਣਗੀਆਂ, ਸੈਂਪਲ ਪੇਪਰ ਮਿਲਣਗੇ ਤੇ ਸਾਰੇ ਬੱਚੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਆਪਣੇ ਸਾਰੇ ਦੋਸਤਾਂ ਦੇ ਵਿੱਚ ਸ਼ੇਅਰ ਕਰੋ। ਦੇਖੋ, ਪਹਿਲਾ ਕੁਐਸਚਨ ਜੋੜਾਤਮਕ ਦਸ਼ਮਲਵ ਪਤਾ ਕਰਨਾ ਸੀ। ਇਹਦਾ ਬੇਟਾ ਆਨਸਰ ਆਉਣਾ ਸੀ ਆੜਾ, ਕਿਉਂਕਿ ਦੋਨਾਂ ਨੂੰ ਜੋੜ ਕੇ ਆਨਸਰ ਕੀ ਬਣਨਾ ਚਾਹੀਦਾ? 0। ਤੇ ਇਹਦਾ ਬੇਟਾ ਦੂਜੇ ਦਾ ਆਨਸਰ ਆਉਣਾ ਸੀ ਕ੍ਰਮ ਵਟਾਂਦਰਾ। ਇਹ ਆਪਣੇ ਕੋਲ ਇੱਕ ਪ੍ਰੋਪਰਟੀ ਹੈ, ਜਿਹਨੂੰ ਕਹਿੰਦੇ ਨੇ ਕਮਿਊਟੇਟਿਵ ਪ੍ਰੋਪਰਟੀ। ਸਮੀਕਰਨ ਦਾ ਹੱਲ ਬੇਟਾ, ਇਹਦਾ ਆਨਸਰ 5 ਆਉਣਾ ਸੀ, x ਦੀ ਵੈਲਿਊ ਇੱਥੇ 5 ਆ ਜਾਣੀ ਸੀਗੀ ਕੱਢ ਕੇ। ਜੇਕਰ ਸਮਾਂਤਰ ਚਤੁਰਭੁਜ ਦੇ ਵਿਕਰਣ ਦੋ ਬਰਾਬਰ ਹੋਣ, ਦੇਖੋ, 3x 2 7 ਤੇ x ਦੀ ਵੈਲਿਊ ਆਉਣੀ ਸੀ 9/3, ਕੱਟ ਕੇ ਬੇਟਾ 3 ਆ ਜਾਣੀ ਸੀਗੀ, ਆਪਸ਼ਨ ਨੰਬਰ ਈੜੀ। ਉਹ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ ਜਿਸ ਨੂੰ 140 ਵਿੱਚ ਜੋੜਨ ਤੇ ਪੂਰਨ ਵਰਗ ਬਣ ਜਾਂਦੀ ਹੈ। ਬੇਟਾ 4, 140 'ਚ 4 ਜੋੜੋਗੇ 144, ਇਹ ਕਿਹਦਾ ਵਰਗ ਹੈ? 12 ਦਾ। 600 ਦੇ ਵਰਗ ਦੇ ਸਿਫਰਾਂ ਦੀ ਗਿਣਤੀ ਬੇਟਾ ਕਿੰਨੀ ਹੁੰਦੀ ਹੈ? 4। ਜਦੋਂ 600 ਦਾ ਵਰਗ ਕਰੋਗੇ, 4, ਦੋ ਜ਼ੀਰੋ ਹੋਰ ਐਡ ਹੋ ਜਾਣਗੀਆਂ। 626। ਅੱਗੇ 6 ਦੀ ਕਿਊਬ ਦਾ ਇਕਾਈ ਦਾ ਅੰਕ, 6 ਦੀ ਕਿਊਬ ਦਾ ਇਕਾਈ ਦਾ ਅੰਕ 6 ਨੂੰ 36। ਫੇਰ ਜਦੋਂ 6 ਨੂੰ 6 ਨਾਲ ਗੁਣਾ ਕਰੋਗੇ, ਫੇਰ ਬੇਟਾ 6 ਆ ਜੂ ਇਹਦਾ ਇਕਾਈ ਦਾ ਅੰਕ, ਸੱਸਾ। ਤੇ ਅੱਗੇ ਆਪਣੇ ਕੋਲੇ ਆ ਗਿਆ ਅੱਠਵਾਂ। ਇਹਦਾ ਬੇਟਾ ਆਨਸਰ ਆਉਣਾ ਸੀਗਾ 200 ਦਾ ਆਪਾਂ ਨੇ 5% ਕੀ ਹੈ, ਡਿਸਕਾਊਂਟ ਦੇ ਰਿਹਾ, ਠੀਕ ਹੈ, ਵਿਕਰੀ ਦਰ ਦੇ ਰਿਹਾ, ਕੱਟ ਕੇ ਕਿੰਨਾ ਆ ਗਿਆ? 10, ਆਪਸ਼ਨ ਨੰਬਰ ਆੜਾ। ਤੇ ਆਹ ਸੰਖਿਆ ਨੂੰ 0 ਨਾਲ ਮਲਟੀਪਲਾਈ ਕਰਕੇ ਬੇਟਾ 0 ਆਉਣਾ ਸੀ। ਕਿਸੇ ਵੀ ਸੰਖਿਆ ਨੂੰ 0 ਨਾਲ ਮਲਟੀਪਲਾਈ ਕਰਕੇ ਕਿੰਨਾ ਆ ਜਾਊ? 0। ਇਹਦਾ ਖੇਤਰਫਲ ਪਤਾ ਕਰਨਾ ਸੀਗਾ ਬੇਟਾ, ਠੀਕ ਹੈ, ਇਹਦਾ ਆਨਸਰ ਆਉਣਾ ਸੀਗਾ 70 ਸੈਂਟੀਮੀਟਰ ਸਕੁਏਅਰ। ਤੇ ਘਨਾਭ ਦਾ ਆਇਤਨ ਬੇਟਾ, ਘਨਾਭ ਦਾ ਆਇਤਨ ਕੱਢਣ ਦਾ ਫਾਰਮੂਲਾ ਕੀ ਹੈ? ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। 4 ਗੁਣਾ 2.5 ਗੁਣਾ 2 ਬਟੇ, ਪੁਆਇੰਟ ਖਤਮ ਕੀਤਾ, 10। 5 ਦੇ ਟੇਬਲ ਤੇ 5 ਤੇ ਗਿਆ, ਇਹ 2 ਤੇ ਗਿਆ, 2 2 ਨਾਲ ਕੱਟ ਕੇ ਕਿੰਨਾ ਆ ਗਿਆ? 20, ਆਪਸ਼ਨ ਨੰਬਰ ਊੜਾ। ਤੇ 3 ਦੀ ਕਿਊਬ, ਉਹਦੀ ਬਰੈਕਟ ਬੰਦ ਕਰਕੇ ਫੇਰ 1, ਇਹਦਾ ਬੇਟਾ ਈੜੀ ਆਨਸਰ ਆਉਣਾ ਸੀ। ਤੇ ਇਹਦਾ ਬੇਟਾ 3.03 ਨੂੰ 10 ਦੀ ਪਾਵਰ 6, ਪੁਆਇੰਟ ਖਤਮ ਕੀਤਾ, ਨੀਚੇ ਕਿੰਨਾ ਆ ਗਿਆ? ਦੋ ਜ਼ੀਰੋ। ਆ ਦੋ ਜ਼ੀਰੋਆਂ ਇੱਥੋਂ ਦੋ ਜ਼ੀਰੋ ਨਾਲ ਉਡਾਤੀਆਂ, ਇਹ ਆ ਗਿਆ 303। ਇੱਥੇ ਕਿੰਨੀਆਂ ਰਹਿ ਗਈਆਂ? ਚਾਰ ਜ਼ੀਰੋਆਂ, 1, 2, 3, 4। ਹੁਣ ਦੇਖੋ, ਜਿਹਦੇ ਪਿੱਛੇ ਚਾਰ ਜ਼ੀਰੋ ਨੇ, ਉਹੀ ਆਪਣਾ ਆਨਸਰ ਆ ਜੂ, ਆਪਸ਼ਨ ਨੰਬਰ ਈੜੀ।
ਅੱਗੇ ਆਪਣੇ ਕੋਲੇ ਆ ਗਿਆ 2 ਬੇਟਾ, 2x square x plus 1 x plus 3, ਇਹਨੂੰ ਡਿਵਾਈਡ ਕਰਨਾ ਸੀ ਆਪਾਂ ਨੇ 4x x plus 3। ਇਹ x plus 3 x plus 3 ਨਾਲ ਕੱਟ ਗਿਆ, ਇੱਥੋਂ ਇੱਕ x x ਨਾਲ ਕੱਟ ਗਿਆ, 2 ਦੂਣੀ 4, ਕਿੰਨਾ ਬਚ ਗਿਆ ਆਪਣੇ ਕੋਲੇ? X x plus 1 ਬਟੇ 2, ਆਪਸ਼ਨ ਨੰਬਰ ਸੱਸਾ। ਇਹਦਾ ਬੇਟਾ ਸਾਂਝਾ ਅੰਤਰ ਕੀ ਹੈ? 1 ਈੜੀ। ਤੇ ਅੱਗੇ y ਦਾ, y ਧੁਰੇ ਦੇ ਸਥਿਤ, y ਧੁਰੇ ਦੇ ਸਥਿਤ ਬੇਟਾ ਕੀ ਹੈ? ਕਿਉਂਕਿ ਉੱਥੇ x ਕੀ ਹੋਊਗਾ? 0, ਤੇ ਉਹ ਇਹਦਾ ਆਨਸਰ ਕੀ ਆਉਣਾ ਸੀ? ਊੜਾ। ਹੁਣ ਪਹਿਲਾ ਕੀ ਹੈ ਬੇਟਾ? 9y, ਇਹ ਕੀ ਇੱਕ ਚੱਲ ਰੱਖੀ ਸਮੀਕਰਨ ਹੈਗੀ ਹੈ, ਬਿਲਕੁਲ ਸਹੀ ਹੈ, ਇਹਦਾ ਸਹੀ। ਤੇ ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਨਹੀਂ ਹੁੰਦੇ, ਬਰਾਬਰ ਹੁੰਦੇ ਨੇ, ਇਹ ਬੇਟਾ ਗਲਤ ਆਉਣਾ ਸੀਗਾ, ਦੂਜੇ ਦਾ ਗਲਤ। ਤੇ ਤੀਜੇ ਦਾ ਬੇਟਾ ਇੱਕ ਪਾਸੇ ਸੁੱਟਣ ਦੇ ਜਿਸ ਤੋਂ ਸੰਖਿਆ ਹੁੰਦੀ ਸੰਭਾਵਨਾ 1/2 ਹੀ ਹੁੰਦੀ ਹੈ, ਠੀਕ ਹੈ, ਕਿਉਂਕਿ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੁੰਦੀ ਹੈ? 2, ਇਹ ਬਿਲਕੁਲ ਸਹੀ ਹੈ। ਇਹ ਬੇਟਾ ਗਲਤ ਆ ਜਾਣਾ, ਗਲਤ ਆਊਗਾ, ਕਿਉਂ? ਕਿਉਂਕਿ ਜਦੋਂ x ਦੀ ਵੈਲਿਊ ਪੁੱਟ ਕਰੋਗੇ 15 ਮਾਈਨਸ 5 ਕਿੰਨਾ ਆਊਗਾ? 10, 20 ਨਹੀਂ ਆਉਂਦਾ। 1 ਲੀਟਰ ਦੇ ਵਿੱਚ ਬੇਟਾ 1000 ਸੈਂਟੀਮੀਟਰ ਕਿਊਬ ਦੇ ਬਰਾਬਰ ਹੁੰਦਾ ਹੈ, ਬਿਲਕੁਲ ਸਹੀ। 5 ਦੀ ਪਾਵਰ 0, 4 ਦੀ ਪਾਵਰ 0 ਦਾ ਮੁੱਲ 1 ਹੁੰਦਾ ਹੈ। ਕਿਸੇ ਦੀ ਪਾਵਰ 0 ਹੋਵੇ ਉਹ 1 ਹੁੰਦਾ। ਇੱਥੇ ਵੀ 1 ਆ ਜੂ, ਇੱਥੇ ਵੀ ਪਲੱਸ 1 ਆ ਜੂ, ਕਿੰਨਾ ਆ ਜੂਗਾ? 2, ਪਰ 1 ਨਹੀਂ ਹੈਗਾ, ਇਹ ਗਲਤ ਹੈ। ਅੱਗੇ ਜੇ x ਤੇ y ਉਲਟ ਸਮਾਨ ਅਨੁਪਾਤ ਵਿੱਚ ਹੋਣ ਤਾਂ x y equal to ਬਿਲਕੁਲ ਸਹੀ, ਠੀਕ ਹੈ, ਬਿਲਕੁਲ ਸਹੀ ਹੁੰਦਾ, ਕਿਉਂਕਿ ਦੇਖੋ x ਇਸ ਉਲਟ ਸਮਾਨ ਅਨੁਪਾਤ 'ਚ ਕੀ ਹੋ, ਜਦੋਂ x y ਇਹਦੇ ਨਾਲ ਮਲਟੀਪਲਾਈ is equal to ਇੱਥੇ ਆਪਾਂ ਕੀ ਲਾਵਾਂਗੇ? ਇੱਕ ਕਨਸਟੈਂਟ। ਚਤੁਰਭੁਜ ਦੇ ਬਾਹਰੀ ਕੋਣਾਂ ਦਾ ਜੋੜ, ਚਤੁਰਭੁਜ ਦੇ ਬਾਹਰੀ ਕੋਣਾਂ ਦਾ ਜੋੜ ਬੇਟਾ ਕਿੰਨਾ ਹੁੰਦਾ? 360। 40 ਤੇ 60 ਦਾ ਵਰਗ ਕੀ ਹੈ? 20, ਠੀਕ ਹੈ। 40 60 ਦੇ ਵਿੱਚ ਅੰਤਰ ਕਿੰਨਾ? 20। ਇੱਥੇ ਬੇਟਾ ਜਦੋਂ ਤੁਸੀਂ ਇਹਦਾ a plus b the whole square, a b the whole square ਖੋਲੋਗੇ, ਇੱਥੇ ਆ ਜਾਊਗਾ ਆਪਣੇ ਕੋਲੇ 4ab। 7 ਤੇ 8 ਦੇ ਵਰਗ ਦੇ ਵਿਚਕਾਰ ਪ੍ਰਕਿਰਤਿਕ ਸੰਖਿਆ, ਪ੍ਰਕਿਰਤਿਕ ਸੰਖਿਆ ਕਿੰਨੀਆਂ ਹੁੰਦੀਆਂ ਨੇ? N, n plus 1 ਦੇ ਸਕੁਏਅਰ ਦੇ ਵਿੱਚ ਬੇਟਾ 2n ਪ੍ਰਕਿਰਤਿਕ ਸੰਖਿਆ ਹੁੰਦੀਆਂ ਨੇ। ਇੱਥੇ n ਦੀ ਵੈਲਿਊ ਕਿੰਨੀ ਹੈ? 7। ਜਦੋਂ 7 ਉਰੇ ਪੁੱਟ ਕਰੋਗੇ ਇੱਥੇ ਕਿੰਨਾ ਆ ਜਾਊਗਾ? 14। ਕਿ ਇੱਕ ਰਜਿਸਟਰ ਸੰਖਿਆ ਦਾ ਘਣ ਇੱਕ ਡੈਸ਼ ਸੰਖਿਆ ਹੁੰਦਾ ਹੈ, ਉਹ ਬੇਟਾ ਹਮੇਸ਼ਾ ਰਜਿਸਟਰ ਹੁੰਦਾ ਹੈ, ਠੀਕ ਹੈ, ਹਮੇਸ਼ਾ ਰਜਿਸਟਰ ਹੁੰਦਾ ਹੈ। ਪਿੰਨ ਦਾ ਅਰਥ, ਪਿੰਨ ਦਾ ਅਰਥ ਬੇਟਾ ਕੀ ਆਪਣੇ ਕੋਲੇ? ਪਿੰਨ ਦਾ ਅਰਥ ਪਰਸਨਲ ਆਇਡੈਂਟੀਫਿਕੇਸ਼ਨ ਨੰਬਰ, ਇਹਦਾ ਆਨਸਰ ਆਉਣਾ ਸੀ ਪਰਸਨਲ ਆਇਡੈਂਟੀਫਿਕੇਸ਼ਨ ਨੰਬਰ। ਅੱਗੇ ਆਪਣੇ ਕੋਲ ਸੱਤਵਾਂ ਬਿੰਦੂ 7 ਤੇ 4 ਦੀ ਕੋਟੀ। ਦੇਖੋ ਕੋਟੀ ਕਿਹਾ ਜਾਂਦਾ y Axis ਨੂੰ, y Axis ਨੂੰ। Y Axis ਕਿੰਨੀ ਹੈ ਇੱਥੇ? 4। ਹੁਣ ਅੱਗੇ ਆਪਣੇ ਕੋਲੇ ਆ ਗਿਆ ਬੇਟਾ ਆਪਣੇ ਕੋਲ ਇਹ ਭਾਗ ਆੜਾ ਤੇ ਭਾਗ ਆੜਾ ਬੇਟਾ, ਪਹਿਲਾ ਕੁਐਸਚਨ ਹੈ 5/12, ਇਹਨੂੰ ਲਿਖ ਸਕਦੇ ਆਪਾਂ 5/12 ਮਾਈਨਸ ਮਾਈਨਸ 3/4। ਇਹ ਆਉਣਾ ਸੀਗਾ ਮਾਈਨਸ 5/12 ਮਾਈਨਸ ਮਾਈਨਸ ਕੀ ਹੋ ਗਈ? ਪਲੱਸ 4। LCM ਕਿੰਨਾ ਆ ਗਿਆ? 12। ਠੀਕ ਹੈ ਬੇਟਾ, ਇੱਥੇ ਆਉਣਾ ਸੀ ਮਾਈਨਸ 5 ਤੇ 4 ਨੂੰ 12 ਨਾਲ ਭਾਗ ਕੀਤਾ, ਕਿੰਨਾ ਆ ਗਿਆ ਆਪਣੇ ਕੋਲੇ? ਤੇ ਬੇਟਾ ਦੇਖੋ, ਆ ਗਿਆ ਆਪਣੇ ਕੋਲੇ। ਹੁਣ LCM ਲੈ ਲਿਆ ਆਪਾਂ ਨੇ ਤੇ 4 ਨੂੰ ਜਦੋਂ 12 ਨਾਲ ਆਪਾਂ ਭਾਗ ਕਰਾਂਗੇ, ਕਿੰਨਾ ਆ ਜਾਊਗਾ? 3। 3 ਨੂੰ 3 ਨਾਲ ਮਲਟੀਪਲਾਈ ਕੀਤਾ, ਕਿੰਨਾ ਆ ਗਿਆ? 9। ਇਹ ਬੇਟਾ ਆ ਗਿਆ ਆਪਣੇ ਕੋਲੇ 4/12, ਆਨਸਰ ਆ ਗਿਆ ਆਪਣੇ ਕੋਲੇ 1/3। 1296 ਦਾ ਵਰਗਮੂਲ ਲੰਬ ਵਿਧੀ ਦਾ ਹੀ ਪਤਾ ਕਰਨਾ ਸੀਗਾ। ਇਹ 1296 ਨੂੰ ਆਪਾਂ ਜਦੋਂ 2 ਦੇ ਭਾਗ ਕਰਾਂਗੇ, ਕਿੰਨਾ ਆ ਜਾਊਗਾ ਆਪਣੇ ਕੋਲੇ? 648। ਫਿਰ 2 ਤੇ ਭਾਗ ਕਰਾਂਗੇ, ਕਿੰਨਾ ਆ ਜਾਊ ਆਪਣੇ ਕੋਲੇ? 324। ਫਿਰ 2 ਦੇ ਭਾਗ ਕਰਾਂਗੇ, ਇਹ ਆਪਣੇ ਕੋਲ ਆ ਗਿਆ 162। ਫਿਰ 2 ਦੇ ਭਾਗ ਕਰਾਂਗੇ, ਕਿੰਨਾ ਆ ਜਾਊਗਾ? 81। 81 ਨੂੰ ਜਦੋਂ ਆਪਾਂ ਕਿਹਦੇ ਕਰਾਂਗੇ? 3 ਤੇ, ਕਿੰਨਾ ਆ ਜਾਊਗਾ? 27। ਫਿਰ 3 ਤੇ, ਕਿੰਨਾ ਆ ਜਾਊਗਾ ਆਪਣੇ ਕੋਲੇ? 9। ਫਿਰ 3 ਤੇ, 3, ਫਿਰ 3 ਤੇ। ਠੀਕ ਹੈ, ਹੁਣ ਇੱਥੇ ਆਪਾਂ ਦੋ ਦੋ ਦੇ ਪੇਅਰ ਬਣਾ ਕੇ ਬੇਟਾ ਆਪਣੇ ਕੋਲੇ ਆਨਸਰ ਆ ਜਾਊਗਾ 36। ਕਿਉਂ? ਦੋ ਇੱਚੋਂ ਕੱਟ ਲਾਂਗੇ, ਦੋ ਇੱਚੋਂ ਕੱਟ ਲਾਂਗੇ, ਕਿੰਨਾ ਆ ਗਿਆ? 4। ਤਿੰਨ ਇੱਚੋਂ ਕੱਟ ਲਿਆ, ਤਿੰਨ ਇੱਚੋਂ ਕੱਟ ਲਿਆ, ਗੁਣਾ 3, ਇਹ ਆਨਸਰ ਆ ਗਿਆ। 42 875 ਦਾ ਆਪਾਂ ਨੇ ਕੀ ਪਤਾ ਕਰਨਾ ਹੁਣ? ਆਪਾਂ ਨੇ ਪਤਾ ਕਰਨਾ ਘਣਮੂਲ ਇਹਦਾ। ਘਣਮੂਲ ਇਹੀ ਵਿਧੀ ਰਾਹੀਂ ਪਤਾ ਕਰਾਂਗੇ। ਦੇਖੋ, 42 875, ਇਹਨੂੰ 5 ਤੇ ਕਰਾਂਗੇ, ਆਪਣੇ ਕੋਲ ਕਿੰਨਾ ਆ ਜਾਊਗਾ? 85 75। ਫੇਰ 5 ਤੇ ਕਰਾਂਗੇ, ਇਹ ਆ ਜਾਊਗਾ 17 15। ਫੇਰ 7 ਤੇ ਕਰਾਂਗੇ, ਕਿੰਨਾ ਆ ਜਾਊਗਾ? 343। ਫੇਰ 7 ਤੇ ਕਰਾਂਗੇ, ਕਿੰਨਾ ਆ ਜਾਊਗਾ ਆਪਣੇ ਕੋਲ? 49। ਫੇਰ 7 ਤੇ ਕਰਾਂਗੇ, 1।
ਠੀਕ ਹੈ, ਤੇ 7 ਤੇ ਕਰਕੇ ਉਰੇ 5 ਹੈ, ਤੇ 5 ਗੁਣਾ 7 ਕਿੰਨਾ ਆ ਗਿਆ ਆਪਣੇ ਕੋਲੇ? 35 ਆਨਸਰ। ਤੇ ਇਹਨੂੰ ਜਦੋਂ ਬੇਟਾ ਕੈਲਕੂਲੇਟ ਕਰੋਗੇ, ਇਹ ਆ ਜਾਊਗਾ ਆਪਣੇ ਕੋਲੇ 8 ਦੀ ਪਾਵਰ 3 ਗੁਣਾ 8 ਦੀ ਪਾਵਰ 7 ਬਟੇ 8 ਦੀ ਪਾਵਰ 4। ਉੱਪਰ ਬਣ ਗਿਆ 8 ਦੀ ਪਾਵਰ 10, ਨੀਚੇ ਬਣ ਗਿਆ 8 ਦੀ ਪਾਵਰ 4। 8 ਦੀ ਪਾਵਰ 10 ਗੁਣਾ 8 ਦੀ ਪਾਵਰ ਮਾਈਨਸ 4। ਆ ਨੀਚੇ ਪੋਜ਼ਿਟਿਵ, ਉੱਪਰ ਜਾ ਕੇ ਮਾਈਨਸ ਹੋ ਜੂ। ਇਹ ਆ ਗਿਆ ਬੇਟਾ 8 ਦੀ ਪਾਵਰ 6 ਆਨਸਰ। ਇੱਕ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ, ਆਪਾਂ ਮੰਨ ਲੈਣਾ ਕਿ 4x ਤੇ 5x ਇਹ ਲਾਗਵੇਂ ਕੋਣ ਨੇ। ਆਪਾਂ ਨੂੰ ਪਤਾ ਲਾਗਵੇਂ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ। 4x plus 5x is equal to 180 degree, 9x is equal to 180 degree. ਇੱਥੇ x ਦੀ ਵੈਲਿਊ ਕਿੰਨੀ ਆ ਜਾਊਗੀ? 20। ਜਦੋਂ x ਦੀ ਵੈਲਿਊ 20 ਆ ਗਈ, ਇਹਦਾ ਮਤਲਬ ਇੱਕ ਕੋਣ 80 ਡਿਗਰੀ ਦਾ, ਦੂਜਾ ਕੋਣ ਕਿੰਨਾ ਡਿਗਰੀ ਦਾ? 100 ਡਿਗਰੀ ਦਾ। ਹੁਣ x square minus 11x minus 42, ਇਹ ਆ ਗਿਆ ਬੇਟਾ x square minus 14x plus 3x minus 42 is equal to 0। X common ਆ ਗਿਆ, x minus 14 plus 3 x minus 14 is equal to 0। X minus 14 ਤੇ x plus 3, ਇਹ ਬੇਟਾ ਇਹਦਾ ਕੀ ਆ ਜਾਣਾ ਸੀਗਾ ਆਨਸਰ। ਹੁਣ ਅੱਗੇ x plus 5 ਦਾ ਹੋਲ ਸਕੁਏਅਰ, ਇਹਦਾ ਬੇਟਾ ਮਿਲਾਨ ਇਹਦੇ ਨਾਲ ਹੋਣਾ ਸੀ, ਇਹਦਾ ਮਿਲਾਨ ਇਹਦੇ ਨਾਲ ਹੋ ਜਾਣਾ ਸੀਗਾ, ਇਹਦਾ ਮਿਲਾਨ ਇਹਦੇ ਨਾਲ ਤੇ ਇਹਦਾ ਮਿਲਾਨ ਇਹਦੇ ਨਾਲ। ਅੱਗੇ ਆਪਣੇ ਕੋਲੇ ਆ ਗਈ ਆਪਣੇ ਸਮੀਕਰਨ ਨੂੰ ਹੱਲ ਕਰਨਾ ਸੀਗਾ, ਤੇ ਸਮੀਕਰਨ ਨੂੰ ਹੱਲ ਕਰਨ ਲਈ ਬੇਟਾ ਦੇਖੋ 15y, ਪਹਿਲਾਂ 15 ਨੂੰ ਅੰਦਰ ਮਲਟੀਪਲਾਈ ਕਰਨਾ ਸੀਗਾ, 15y minus 60 minus 2y plus 18 ਤੇ ਅੱਗੇ plus 5y plus 30 is equal to 0। ਹੁਣ y ਨੂੰ ਇੱਕ ਸਾਈਡ ਤੇ ਕਰ ਲਓ, 15y minus 2y plus 5y minus 60 plus 18 plus 30 is equal to 0। ਇਹ ਬਣ ਗਿਆ ਬੇਟਾ 18y minus 12 is equal to 0। ਇੱਥੇ 18y is equal to 12 ਤੇ y ਦੀ ਵੈਲਿਊ ਆਣੀ 12 ਬਟੇ 18, ਕੱਟ ਕਟਾ ਕੇ y ਦੀ ਵੈਲਿਊ ਆਉਣੀ ਸੀਗੀ ਆਪਣੇ ਕੋਲ 2 ਬਟੇ 3।
ਇੱਕ ਬੱਸ 30 ਮਿੰਟ ਦੇ ਵਿੱਚ 40 ਕਿਲੋਮੀਟਰ ਜਾਂਦੀ ਹੈ, ਠੀਕ ਹੈ। ਦੇਖੋ, 30 ਮਿੰਟ, 30 ਮਿੰਟ 'ਚ ਕਿੰਨੀ ਜਾਂਦੀ ਹੈ? 40 ਕਿਲੋਮੀਟਰ। 1 ਮਿੰਟ 'ਚ ਇਹ ਜਾਂਦੀ ਹੈ 40 ਬਟੇ 30, ਯਾਨੀ ਕਿ 4 ਬਟੇ 3। ਹੁਣ ਆਪਾਂ ਨੂੰ ਪਤਾ 3 ਘੰਟੇ ਦੇ ਵਿੱਚ ਕਿੰਨੇ ਮਿੰਟ ਹੁੰਦੇ ਨੇ? 180, ਠੀਕ ਹੈ। ਤੇ ਆਪਾਂ ਹੁਣ 180 ਆਪਾਂ ਨੂੰ 1 ਮਿੰਟ ਦੇ ਵਿੱਚ ਪਤਾ ਕਰਨਾ ਹੈ, ਤਾਂ 4 ਬਟੇ 3 ਗੁਣਾ 180, ਇਹ ਕੱਟ ਕਟਾ ਕੇ ਆਣਾ ਸੀਗਾ ਆਪਣੇ ਕੋਲੇ 240, ਠੀਕ ਬੇਟਾ। ਤੇ ਅੱਗੇ ਇੱਕ ਫੈਕਟਰੀ ਵਿੱਚ ਨਿਸ਼ਚਿਤ ਸੰਖਿਆ, ਇਹ ਬੇਟਾ ਦੇਖੋ ਮਸ਼ੀਨਾਂ, ਇੱਥੇ ਮਸ਼ੀਨਾਂ ਨੀਚੇ ਆਪਣੇ ਕੋਲ ਆਉਣਾ ਸੀਗੇ ਦਿਨ, ਇਹ ਡੱਬਾ ਬਣ ਜਾਣਾ ਸੀਗਾ ਆਪਾਂ ਨੇ, ਠੀਕ ਹੈ। ਇੱਥੇ ਆ ਜਾਊਗਾ 42 ਮਸ਼ੀਨਾਂ ਨੂੰ ਕਿੰਨੇ ਦਿਨ ਲੱਗਦੇ ਨੇ? 63। ਕਿੰਨੇ ਮਸ਼ੀਨਾਂ ਚਾਹੀਦੀਆਂ ਨੇ ਜਿਹਨੂੰ 54 ਦਿਨ ਲੱਗਦੇ ਨੇ? ਇਹ x1 y1 is equal to x2 y2, ਇਹ ਕੀ ਹੈ? ਸਮਾਨ ਉਲਟ ਸਮਾਨ ਅਨੁਪਾਤ, ਠੀਕ ਹੈ। ਤੇ a the value ਆਪਾਂ ਨੇ ਪਤਾ ਕਰਨੀ ਹੈ। A the value ਆਣੀ ਸੀ ਆਪਣੇ ਕੋਲੇ 42 ਗੁਣਾ 63 ਬਟੇ 54, ਇਹ ਕੱਟ ਕਟਾ ਕੇ ਆਪਣੇ ਕੋਲੇ ਆ ਜਾਣਾ ਸੀਗੀ 49। ਆਪਾਂ ਨੂੰ ਮਸ਼ੀਨਾਂ ਪਹਿਲਾਂ ਨਾਲੋਂ ਵੀ ਕਿੰਨੀ ਜ਼ਰੂਰਤ ਪਊਗੀ, ਠੀਕ ਹੈ। 49, ਪਹਿਲਾਂ ਕਿੰਨੀਆਂ ਨੇ ਆਪਣੇ ਕੋਲੇ? 42। ਕਿੰਨੀਆਂ ਮਸ਼ੀਨਾਂ ਦੀ ਜ਼ਰੂਰਤ ਪਊਗੀ? 7। ਤ੍ਰਿਭੁਜ ਦਾ ਪਰਿਮਾਪ ਪਤਾ ਕਰਨਾ ਸੀਗਾ। ਤੇ ਬੇਟਾ ਪਰਿਮਾਪ ਦੇਖੋ, x square minus 5x plus 6 plus 3 minus 3x square plus 7x plus 11x square plus 8x minus 11, ਠੀਕ ਹੈ। ਇਹ ਤ੍ਰਿਭੁਜ ਦਾ ਪਰਿਮਾਪ ਹੋਊਗਾ, ਕਿਉਂਕਿ ਤ੍ਰਿਭੁਜ ਦਾ ਪਰਿਮਾਪ ਕੀ ਹੁੰਦਾ? ਸਾਰੀਆਂ ਸਾਈਡਾਂ ਦਾ ਸਮ। ਇਹ ਬੇਟਾ ਜਦੋਂ ਆਪਾਂ ਇਹਨੂੰ ਸਮ ਕਰ ਦਾਂਗੇ, 12 x square minus 3x square minus 5x plus 15x plus 9 minus 11, ਇਹ ਆ ਗਿਆ ਜੀ 9x square plus 10x minus 2। ਇਹ ਤ੍ਰਿਭੁਜ ਦਾ ਕੀ ਆ ਗਿਆ ਸੀਗਾ? ਪਰਿਮਾਪ।
ਤੇ ਅੱਗੇ ਆਪਾਂ ਨੇ ਗ੍ਰਾਫ ਦੱਸਣਾ ਸੀਗਾ, ਠੀਕ ਹੈ। ਤੇ ਗ੍ਰਾਫ ਦੇ ਵਿੱਚ ਆਪਾਂ ਨੇ ਦੱਸਣਾ ਕਿਹੜੇ ਸਮੇਂ ਤਾਪਮਾਨ ਸਭ ਤੋਂ ਵੱਧ ਹੈ। ਉਹ ਬੇਟਾ ਦੇਖੋ, ਆਹ ਦੇਖੋ, 12 ਵਜੇ, ਠੀਕ ਹੈ, ਇਹਦਾ ਆਨਸਰ ਆਉਣਾ ਸੀਗਾ 12 ਵਜੇ। ਕਿਹੜੇ ਸਮੇਂ ਤਾਪਮਾਨ ਸਭ ਤੋਂ ਘੱਟ ਸੀਗਾ? ਸਭ ਤੋਂ ਘੱਟ ਕਿਹੜੇ ਸੀਗਾ ਬੇਟਾ? ਇਹ 6 ਤੇ, ਆਹ ਦੇਖੋ 20, 6 ਤੇ 20, ਠੀਕ ਹੈ, 6 ਅਤੇ 20। ਤੇ ਅੱਗੇ ਆ ਗਿਆ 6 ਤੇ 20 ਵਜੇ ਤਾਪਮਾਨ ਦਾ ਅੰਤਰ ਕਿੰਨਾ? 0 ਡਿਗਰੀ, ਠੀਕ ਹੈ, 0 ਡਿਗਰੀ, ਕਿਉਂਕਿ 6 ਵਜੇ ਵੀ 98 ਹੈ ਤੇ 20 ਵਜੇ ਵੀ 98 ਹੈ। 10 ਅਤੇ 12 ਦੇ ਵਜੇ ਤੱਕ ਤਾਪਮਾਨ ਕਿੰਨਾ ਵਾਧਾ ਹੋਇਆ? ਉਹ ਹੋਇਆ ਬੇਟਾ 1 ਡਿਗਰੀ ਦਾ, ਠੀਕ ਹੈ, 1 ਡਿਗਰੀ ਫਾਰਨਹਾਈਟ ਦਾ। ਤੇ ਅੱਗੇ ਆਪਣੇ ਕੋਲੇ ਆ ਗਿਆ ਵਾਰੰਵਾਰਤਾ ਸਾਰਣੀ, ਠੀਕ ਹੈ। ਇਹ ਵਾਰੰਵਾਰਤਾ ਸਾਰਣੀ ਦੇ ਵਿੱਚ ਕੀ ਕਰਨਾ ਸੀਗਾ? ਪਹਿਲਾਂ ਵਰਗ ਅੰਤਰਾਲ ਲਿਖਣਾ, ਫਿਰ ਮਿਲਾਨ ਚਿੰਨ੍ਹ, ਫਿਰ ਵਾਰੰਵਾਰਤਾ। 0 ਤੋਂ 5, 5 ਤੋਂ 10, 10 ਤੋਂ 15, 15 ਤੋਂ 20, 20 ਤੋਂ 25। 10 ਤੋਂ 15 ਵਾਰ ਬੇਟਾ ਜਿਹੜੇ ਆਏ ਨੇ ਆਪਣੇ ਕੋਲੇ 1, 2, 3, 4, ਚਾਰ ਵਾਰ। ਫਿਰ 15 ਤੋਂ 10, 5 ਤੋਂ 10 ਆਏ ਨੇ ਜਿਹੜੇ 1, 2, 3, 4, 5, 1, 2, 3, 4, 5, ਠੀਕ ਹੈ, 1, 2। ਤੇ ਇੱਥੇ ਜਿਹੜਾ ਵਾਰੰਵਾਰਤਾ ਚਾਰ ਵਾਰ ਆਇਆ, ਠੀਕ ਹੈ, 0 ਤੋਂ 5 ਜਿਹੜੇ ਅੱਖਰ ਆਏ ਨੇ, ਤੇ 5 ਤੋਂ 10 ਉਹ ਆਏ ਨੇ 12 ਵਾਰ, ਤੇ 10 ਤੋਂ 15 ਬੇਟਾ ਆਏ ਨੇ 1, 2, 3, 4, 5, 1, ਉਹ ਆਏ ਨੇ ਬੇਟਾ ਛੇ ਵਾਰ। ਤੇ 15 ਤੋਂ 20 ਵਾਰ ਆਏ ਨੇ 1, 2, 3, 4, 5, 5, 1, 2, 3, 4, 5, ਇਹ ਆਏ ਨੇ ਬੇਟਾ 10 ਵਾਰ। ਤੇ 20 ਤੋਂ 25 ਵਾਰ ਜਿਹੜੇ ਆਏ ਨੇ 1, 2, 3, 4, 5, 1, 2, 3, ਠੀਕ ਹੈ, ਉਹ ਆਏ ਨੇ ਅੱਠ ਵਾਰ। ਇਹ ਟੋਟਲ ਬੇਟਾ ਆਏ ਨੇ 40 ਵਾਰ। ਹੁਣ ਇਹਦੀ ਵਾਰੰਵਾਰਤਾ ਸਾਰਣੀ ਕੀ ਬਣਨੀ ਸੀਗੀ? ਇਹ ਇਸ ਤਰ੍ਹਾਂ ਆਪਣੇ ਕੋਲੇ 1, 2, 3, 4, 5, ਇੱਥੇ ਆਉਣਾ 2, 4, 6, 8, 10, 12, ਠੀਕ ਹੈ। ਤੇ ਇਹ ਬਣਨੀ ਸੀਗੀ ਇਸ ਤਰ੍ਹਾਂ ਸਾਰਣੀ ਬਣਨੀ ਸੀਗੀ 12, 6, 10, 8, ਠੀਕ ਹੈ। ਇੱਥੇ ਆਉਣਾ ਸੀਗਾ 5, 10, 15, 20, 25। ਇਹ ਬਾਰੰਬਾਰਤਾ ਸਾਰਣੀ ਸੀ। ਤੇ ਅਗਲਾ ਕੁਐਸਚਨ ਆਪਣੇ ਕੋਲੇ ਕਹਿੰਦੇ 15ਵਾਂ, ਇਹਦਾ ਆਨਸਰ ਬੇਟਾ ਦੇਖੋ ਵੀ ਆਪਾਂ ਨੂੰ P ਦਿੱਤਾ ਹੋਇਆ 14,000, ਟਾਈਮ ਦਿੱਤਾ ਹੈ 2 ਸਾਲ ਤੇ ਦਰ ਕਿੰਨੀ ਹੈ 10%। ਆਪਾਂ ਨੂੰ ਪਤਾ ਹੈ A ਬਰਾਬਰ ਹੈ P 1 plus R ਬਟੇ 100 ਦੀ ਪਾਵਰ 2। ਤੇ ਆਪਣੇ ਕੋਲ P ਕਿੰਨਾ 14,000, 1 ਪਲੱਸ R ਕਿੰਨਾ ਆਪਣੇ ਕੋਲੇ 10 ਬਟੇ 100 ਦੀ ਪਾਵਰ 2। ਜਦੋਂ ਜ਼ੀਰੋ ਨਾਲ ਕੱਟ ਗਈ, ਇਹ ਆ ਗਿਆ 14,000 ਗੁਣਾ 11 ਬਟੇ 10 ਦੀ ਪਾਵਰ 2। ਇਹ ਬੇਟਾ ਕੱਟ ਕਟਾ ਕੇ A the value ਆਪਣੇ ਕੋਲੇ ਆਣੀ ਸੀਗੀ 16,940। ਤੇ ਆਪਾਂ ਨੂੰ ਮਿਸ਼ਰਤ ਵਿਆਜ ਪਤਾ ਕਰਨਾ ਸੀਗਾ ਤੇ 16 ਵਿੱਚੋਂ ਮਾਈਨਸ ਕਰ ਦੇਣਾ ਆਪਾਂ ਨੇ 14,000। ਉਹ ਬੇਟਾ ਆ ਗਿਆ ਸੀ ਆਪਣੇ ਕੋਲੇ 2940, ਠੀਕ ਹੈ। ਅੱਗੇ ਆਪਣੇ ਕੋਲੇ ਕੁਐਸਚਨ ਹੈ 16ਵਾਂ ਕੁਐਸਚਨ। 16ਵਾਂ ਕੁਐਸਚਨ ਕੀ ਹੈ? ਕਹਿੰਦੇ ਇੱਕ ਆਪਾਂ ਆਹ ਕਰਦੇ ਹਾਂ, ਠੀਕ ਹੈ। ਇੱਕ 11 ਸੈਂਟੀਮੀਟਰ ਤੇ 4 ਸੈਂਟੀਮੀਟਰ ਵਾਲੇ ਆਇਤਾਕਾਰ ਕਾਗਜ਼ ਨੂੰ ਬਿਨਾਂ ਓਵਰਲੈਪਿੰਗ ਮੋੜ ਕੇ 4 ਸੈਂਟੀਮੀਟਰ ਉਚਾਈ ਦਾ ਇੱਕ ਸਿਲੰਡਰ ਬਣਾਇਆ ਗਿਆ। ਸਿਲੰਡਰ ਦਾ ਆਇਤਨ ਪਤਾ ਕਰੋ। ਤੇ ਮੰਨ ਲਓ ਜਿਹੜਾ ਵਿਆਸ ਹੈ ਬੇਟਾ ਉਹ R ਹੈ, ਉਚਾਈ ਕਿੰਨੀ ਹੈ H। ਜਿਹੜਾ 11 ਸੈਂਟੀਮੀਟਰ ਹੈ ਬੇਟਾ ਉਹ ਹੈਗੀ ਹੈ ਇੱਕ, ਆਹ ਦੇਖੋ ਇਹ ਆਹੀ ਹੈ ਨਾ, ਇਹਨੂੰ ਮੋੜ ਕੇ ਜਦੋਂ ਬਣਾਵਾਂਗੇ ਆਹ 11 ਸੈਂਟੀਮੀਟਰ ਕੀ ਬਣ ਸਰਕਲ ਦੀ ਸਰਕਮਫਰੈਂਸ। ਤੇ ਇਹ 2 ਪਾਈ ਆਰ, ਇਸ ਦੀ ਵੈਲਿਊ ਕਿੰਨੀ ਹੈ 11। ਇੱਥੇ ਆਪਾਂ ਨੂੰ ਆਰ ਦੀ ਵੈਲਿਊ ਕਿੰਨੀ ਆ ਜੂ 11 ਬਟੇ 2 ਪਾਈ। ਤੇ ਆਰ ਜਦੋਂ ਪਾਈ ਦੀ ਵੈਲਿਊ 22 ਬਟੇ 7 ਪੁੱਟ ਕਰੋਗੇ, ਆਪਣੇ ਕੋਲ ਆਰ ਦੀ ਵੈਲਿਊ ਉਹ ਕਿੰਨੀ ਆ ਜੂਗੀ 7 ਬਟੇ 4। ਹੁਣ ਆਪਾਂ ਨੂੰ ਪਤਾ ਸਿਲੰਡਰ ਦਾ ਆਇਤਨ ਕੀ ਹੁੰਦਾ ਆਪਣੇ ਕੋਲੇ ਪਾਈ ਆਰ ਸਕੁਏਅਰ H, 22 ਬਟੇ 7, 7 ਬਟੇ 4 ਗੁਣਾ 7 ਬਟੇ 4। ਤੇ ਹਾਈਟ ਕਿੰਨੀ ਹੋਣੀ ਸੀ ਆਪਣੇ ਕੋਲੇ? ਹਾਈਟ ਹੈਗੀ ਹੈ ਬੇਟਾ ਆਪਣੇ ਕੋਲੇ 4, 4 4 ਨਾਲ ਕੱਟ ਗਿਆ, 7 7 ਨਾਲ ਕੱਟ ਗਿਆ। ਇਹਦਾ ਆਨਸਰ ਬੇਟਾ ਆ ਜਾਣਾ ਸੀ ਆਪਣੇ ਕੋਲੇ 38.5 ਸੈਂਟੀਮੀਟਰ ਕਿਊਬ। ਤੇ ਇਹ ਸੀਗੇ ਬੇਟਾ ਅੱਜ ਦੇ ਤੁਹਾਡੇ ਕੁਐਸਚਨ। ਅਗਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸਬਸਕ੍ਰਾਈਬ ਕਰੋ ਤੇ ਹੋਰ ਬੱਚਿਆਂ ਤੱਕ ਸ਼ੇਅਰ ਕਰੋ। ਆਪਣੇ ਕਿੰਨੇ ਨੰਬਰ ਤੁਹਾਡੇ ਬਣਦੇ ਨੇ, ਮੈਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਨੰਬਰ ਦੱਸੋ।